ਤੋਂ ਸੜਕਾਂ ਤੇ ਰੁਲਦੇ। ਫਿਰੋਜ਼ਪੁਰ ਦੇ ਬਿਲਕੁਲ ਨੇੜੇ ਬਾਰਡਰ ਦੇ ਕੋਲੇ ਮੱਲਾਂ ਵਾਲਾ ਇੱਕ ਸ਼ਹਿਰ ਆ, ਮੱਲਾਂ ਵਾਲਾ।
ਉੱਥੇ ਨਾ ਉਹ ਉੱਥੇ ਮੈਂ ਉਹ ਉਹ- ਉਹਨੇ ਰੱਖੀ ਜਿਹੜੀ ਪੂਜਾ ਰੱਖੀ ਹੈਂ।
ਸੜਕ ਤੇ ਉੱਥੇ ਵੀਹ ਬਾਈ ਸਾਲਾਂ ਤੋਂ ਰਹਿੰਦਾ। ਤੇ ਹੁਣ ਜੀ ਇਹ ਰਾਤ ਨੂੰ ਘਰੇ ਨਹੀਂ ਤੁਸੀਂ ਲੈ ਕੇ ਜਾਂਦੇ ਇਹਨੂੰ?
ਦਾਤ ਬਖਸ਼ੀ ਆ ਪੀਰਾਂ ਦੀ, ਪੀਰ ਵੀ ਮੰਨ ਜਾਂਦੇ।
ਇਹ ਘਰੇ ਜੀ ਟਿਕਦਾ ਹੀ ਨਹੀਂ ਜਾਂਦਾ।
ਨਹਾਉਣ ਧੋਣ ਦੀ, ਸਾਫ ਸਫਾਈ ਦੀ ਕੋਈ ਸੋਝੀ ਨਹੀਂ।
ਕਿਉਂ ਬਣੇ ਸੀ ਸਿੰਘ?
ਸਿਰ ਦੇ ਵਿੱਚ ਵੀ ਉਵੇਂ ਬਣੇ ਪਏ ਨੇ ਏਡੇ ਏਡੇ ਗੁੱਛੇ ਜਟਾਵਾਂ ਦੇ। ਆਹ ਬਾਪੂ ਜੀ ਦੇ ਦਾੜੇ ਦੇ ਵਿੱਚ ਵੀ ਦੇਖੋ ਕਿਵੇਂ ਗੁੱਛੇ ਬਣੇ ਹੋਏ ਨੇ।
ਹੈਂ। ਫਿਰ
ਆ ਦੇਖੋ, ਸਾਰਾ ਕੁੜਤਾ ਸਾੜ ਲਿਆ, ਧੂਣੀ ਤੇ ਬਹਿ ਗਿਆ, ਅੱਗ ਤੇ ਬਹਿ ਗਿਆ।
ਉਹ ਇਹ ਆ ਆ ਆ ਵੇਚ ਗਿਆ ਮੈਂ ਹੱਥ ਛੇੜ ਬਗਨ
ਪੈਰ ਪੂਰ ਦੇਖੋ ਕਿਵੇਂ ਗਲੇ ਪਏ ਨੇ। ਨਾਂ ਕੀ ਹੈ ਬਾਪੂ ਤੇਰਾ?
ਜਦ ਬਾਣੀ ਚ ਖਿਆਲ ਸੀ ਜਾਗਦਾ ਰਿਹਾ ਰਿਹਾ ਬਾਣੀ ਚ ਸਟੇਸ਼ਨ ਤੇ ਬਾਣੀ।
ਨਾਮ ਕੀ ਆ ਬਾਪੂ? ਨਾਮ ਨਾਮ ਕੀ ਹੈ ਤੁਹਾਡਾ?
ਹਾਂ ਹੈਂ।
ਨਾਮ ਕੀ ਹੈ ਤੁਹਾਡਾ?
ਹਾਂਜੀ ਬਲਵੀਰ ਸਿੰਘ ਜੀ, ਕੀ ਹਾਲ ਚਾਲ ਏ?
ਉਹਦੇ ਹੁਣ
ਕਿੱਧਰ? ਇੱਧਰ ਪਿੱਛੇ ਬਣਾਉਣੀ। ਚਲੋ ਇੱਥੇ ਖੜ ਗਏ, ਵਾਹ ਜੀ ਵਾਹ। ਹੁਣ ਬੁਲਾਓ ਫਤਿਹ ਫਿਰ ਸਾਰਿਆਂ ਨੂੰ। ਇਹ ਸਾਡੇ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ। ਕੀ ਵੱਜਦੇ ਆ? ਕੀ ਵੱਜਦੇ ਬਲਵੀਰ ਸਿੰਘ, ਕੀ ਵੱਜਦਾ? ਫੱਤੇ ਵਾਲੇ ਤੋਂ ਸਰਦਾਰ ਦਿਆਲ ਸਿੰਘ ਜੀ ਦੇ ਸੁਪੁੱਤਰ ਹੈ ਤੇ ਮਨੁੱਖਤਾ ਦੀ ਸੇਵਾ ਦੇ ਵਿੱਚ ਅਸੀਂ ਲੈ ਕੇ ਆਏ ਸੀਗੇ ਇਹਨਾਂ ਨੂੰ ਜੀ। ਤੇ ਦੇਖੋ ਤੁਸੀਂ ਹੁਣ ਅੱਜ ਦੀ ਜਿਹੜੀ ਕੰਡੀਸ਼ਨ ਹੈ, ਤੀਹ ਜਨਵਰੀ ਹੈ ਤੇ ਬਹੁਤ ਵਧੀਆ ਬਾਬਾ ਜੀ ਨੇ ਡਰੈਸ ਪਾਈ ਹੈ, ਬੜੀ ਸੇਵਾ ਆ। ਇੱਕ ਇਹਨਾਂ ਨੂੰ ਲੋਈ ਆ ਲਓ, ਆ ਲੋਈ ਲਓ, ਆਪਦੀ ਲੋਈ ਦੀ ਬੁੱਕਲ ਮਾਰੋ ਤੁਸੀਂ।
ਨਹੀਂ ਲਿਆਉਣਾ ਸਗੇ ਭਾਈ ਕੋਈ
ਹਾਂਜੀ, ਅੱਖਰ ਆ ਲਓ ਫਿਰ, ਆ ਲਓ, ਆ ਲਓ, ਪੈਨ ਲਓ, ਪੈਨ ਮੈਨੂੰ ਵਾਪਸ ਦੇ ਦਿਆ ਜੀ।
ਅਸਲ ਸੁਣ ਲੋ।
ਤੇ ਬਹੁਤ ਵਧੀਆ ਮਾਹੌਲ ਜਿਹੜਾ। ਲੰਗਰ ਪ੍ਰਸ਼ਾਦਾ ਛਕ ਲਿਆ ਜੀ? ਉਹ ਬੰਦਾ ਤੁਸੀਂ ਸਿਆਣ ਸਕਦੇ ਹੋ ਜੀ। ਇੱਕ ਮਿੰਟ, ਆ ਗਿਆ, ਆ ਗਿਆ। ਕਿਹਨੂੰ ਮਿਲਣਾ ਜੀ ਹੁਣ? ਕਿਹੜੇ ਨੂੰ? ਆ ਗਿਆ ਮੈਂ ਤੁਹਾਡੇ ਮਗਰੇ ਆ ਗਿਆ। ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਬਲਵੀਰ ਸਿੰਘ ਜੀ ਅੱਜ ਮਨੁੱਖਤਾ ਦੀ ਸੇਵਾ ਵਿੱਚ ਆਪਣੀ ਦੇਖ ਸਕਦੇ ਸਰਪੰਚ ਸਾਹਿਬ।